ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪਾਤੜਾਂ ਐਸਡੀਐਮ ਦਫ਼ਤਰ ਵਿਖੇ ਮੋਦੀ ਅਤੇ ਟਰੰਪ ਦਾ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ ਹੈ। ਇਸ ਵਕਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਹਨ, ਜਿਹੜੀਆਂ ਕਿ ਰੋਸ ਮੁਜ਼ਾਹਰੇ ਕਰ ਰਹੀਆਂ ਹਨ। ਅਸੀਂ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਅੱਜ ਜਿਹੜਾ ਕਿ ਇਹਨਾਂ ਦੇ ਵੱਲੋਂ ਕੇਂਦਰ ਸਰਕਾਰ ਅਤੇ ਅਮਰੀਕਾ ਦੇ ਟਰੰਪ ਦਾ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਜਿਹੜਾ ਫਸਲਾਂ ਬਾਹਰੋਂ
ਸੰਯੁਕਤ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਟਰੰਪ ਹਾਏ ਹਾਏ! ਹਾਏ ਹਾਏ ਹਾਏ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਟਰੰਪ ਹਾਏ ਹਾਏ! ਹਾਏ ਹਾਏ ਹਾਏ! ਮੋਦੀ ਟਰੰਪ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਮਾਰੂ ਨੀਤੀਆਂ ਮੁਰਦਾਬਾਦ!
ਅਸੀਂ ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਵੱਖ-ਵੱਖ ਮੰਗਾਂ ਮਨਾਉਣ ਵਾਸਤੇ ਧਰਨੇ ਦਿੱਤੇ ਜਾਂਦੇ ਹਨ, ਕਿਉਂਕਿ ਕੇਂਦਰ ਸਰਕਾਰ ਖਿਲਾਫ ਕਾਫੀ ਜ਼ਿਆਦੀਆਂ ਕਿਸਾਨ ਜਥੇਬੰਦੀਆਂ ਦਾ ਗੁੱਸਾ ਵੀ ਸੀਗਾ ਔਰ ਜਿੱਥੇ ਹੁਣ ਪੰਜਾਬ ਸਰਕਾਰ ਖਿਲਾਫ ਵੀ ਗੁੱਸਾ ਚੱਲ ਰਿਹਾ, ਉੱਥੇ ਹੀ ਹੁਣ ਅੱਜ ਕੇਂਦਰ ਅਤੇ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਨੇ, ਉਹਨਾਂ ਦਾ ਅੱਜ ਪੁਤਲਾ ਫੂਕਿਆ ਜਾ ਰਿਹਾ ਹੈ ਐਸਡੀਐਮ ਦਫ਼ਤਰ ਪਾਤੜਾਂ ਵਿਖੇ। ਅਸੀਂ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਪ੍ਰਧਾਨ ਜੀ, ਅੱਜ ਜਿਹੜਾ ਤੁਹਾਡਾ ਰੋਸ ਮੁਜ਼ਾਹਰਾ, ਧਰਨਾ, ਇੱਥੇ ਪੁਤਲੇ ਫੂਕੇ ਜਾ ਰਹੇ ਹੈ, ਕੀ ਰੋਸ ਹੈ ਅੱਜ ਤੁਹਾਡਾ?
ਅੱਜ ਸਾਰੇ ਪੰਜਾਬ ਦੇ ਵਿੱਚ ਸੰਯੁਕਤ ਮੋਰਚੇ ਕੀ ਜਿਹੜੀ ਤਹਿਸੀਲ ਪੱਧਰ ਤੇ ਇਸ ਅਮਰੀਕਾ ਦੇ ਟਰੰਪ ਤੇ ਪੰਜਾਬ ਦਾ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ, ਇਹਨਾਂ ਦੇ ਪੁਤਲੇ ਫੂਕੇ ਜਾ ਰਹੇ ਨੇ। ਇਸ ਵਜ੍ਹਾ ਫੂਕ ਰਿਹਾ, ਜਿਹੜਾ ਅਮਰੀਕਾ ਦਾ ਅਨਾਜ ਵੀ, ਜਿੰਨੀ ਵੀ ਕੋਈ ਮਸ਼ੀਨਰੀ ਆਉਣੀ ਹੈ, ਉਹ ਸਾਰੀ ਜਿਹੜੀ ਟੈਕਸ ਫ੍ਰੀ ਕਰਨ ਨੂੰ ਮੋਦੀ ਦੇ ਤਾਲਮੇਲ ਕਰਕੇ ਉਹ ਕਰਨ ਜਾ ਰਹੇ ਨੇ, ਕਿਉਂਕਿ ਜੇ ਸਾਡੇ ਇਸ ਟੈਕਸਾਂ ਦਾ ਖਤਮਾ ਕਰਤਾ ਤਾਂ ਜਿਹੜਾ ਅਮਰੀਕਾ ਦੇ ਉੱਤੋਂ ਮਸ਼ੀਨਰੀ ਆਉਣੀ ਹੈ ਜਾਂ ਸਾਡੀ ਅਨਾਜ ਆਉਣਾ ਹੈ, ਦਾਲਾਂ ਆਉਣੀਆਂ ਨੇ, ਉਹ ਸਾਰੀਆਂ ਜਿਹੜੀਆਂ ਹਿੰਦੁਸਤਾਨ ਦੀਆਂ ਨੇ, ਉਹ ਬਿਲਕੁਲ ਖਤਮ ਹੋ ਜਾਣਗੀਆਂ। ਉਸ ਨੂੰ ਲੈ ਕੇ ਅੱਜ ਸਾਰੇ ਸਾਡੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ ਤੇ ਸੰਯੁਕਤ ਮੋਰਚੇ ਕਿਨੀਓ ਇਹ ਪੁਤਲੇ ਨੇ ਅਸੀਂ ਫੂਕ ਰਹੇ ਹਾਂ, ਰੋਸ ਕਰ ਰਹੇ ਹਾਂ, ਕਿਉਂਕਿ ਮੋਦੀ ਵੀ ਇਸ ਗੱਲ ਨੂੰ ਚਾਹੁੰਦਾ ਹੈ ਵੀ ਖੇਤੀ ਨੀਤੀ ਹੈ ਜਿਹੜੀ ਬਣਾਉਣ ਨੂੰ ਚੱਲੇ ਸੀ, ਵੀ ਆਉਣ ਵਾਲੀ ਮੰਡੀ ਬੋਰਡ ਹੈ ਜਿਹੜਾ ਤੋੜਨਾ ਹੈ, ਇਸ ਪੁਆਇੰਟਾਂ ਤੇ ਲਿਆ ਕੇ ਇਹਨਾਂ ਨੇ ਖੜਾ ਕਰ ਦੇਣਾ ਸਾਨੂੰ, ਜਿਹੜਾ ਕਿ ਅਸੀਂ ਜ਼ਮੀਨਾਂ ਵੇਚਣ ਨੂੰ, ਕੰਪਨੀਆਂ ਨੂੰ ਦੇਣ ਨੂੰ ਮਜਬੂਰ ਹੋ ਜਾਂਗੇ। ਉਸ ਕਰਕੇ ਜਿਹੜਾ ਅੱਜ ਕਿਸਾਨੀ ਦਾ ਬਹੁਤ ਮੰਦਾ ਹਾਲ ਹੈ, ਹੋਣ ਜਾ ਰਿਹਾ ਹੈ। ਅਗਰ ਜੇ ਲੋਕ ਨਾ ਉੱਠੇ, ਕਿਸਾਨ ਜਾਂ ਮਜ਼ਦੂਰ, ਆਉਣ ਵਾਲੇ ਸਮੇਂ ਤੋਂ ਜਿਹੜਾ ਟੈਕਸ ਮੁਕਤ ਕਰ ਦੇਣਾ ਹੈ, ਇਹ ਜ਼ਮੀਨਾਂ ਵੀ ਜਾਇਦਾਦਾਂ ਵੀ, ਅਨਾਜ ਵੀ ਸਾਰਾ ਉੱਧਰੋਂ ਆ ਕੇ ਫ੍ਰੀ ਹੋ ਜਾਊਗਾ। ਇੱਥੇ ਦੇ ਅਨਾਜ ਨੇ ਕਿਸੇ ਨੂੰ ਨਹੀਂ ਪੁੱਛਣਾ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਸਨ ਉਗਰਾਹਾਂ ਜਥੇਬੰਦੀ ਦੇ ਪ੍ਰਧਾਨ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ। ਔਰ ਅਸੀਂ ਅੱਗੇ ਵੀ ਗੱਲ ਕਰਦੇ, ਜਿਹੜੀ ਕ੍ਰਾਂਤੀਕਾਰੀ ਜਥੇਬੰਦੀਆਂ ਵੱਲੋਂ ਬੀਬੀਆਂ ਦਾ ਵੀ ਕਾਫੀ ਯੋਗਦਾਨ ਹੈ। ਅੱਜ ਜਿਵੇਂ ਕਿ ਐਸਕੇਐਮ ਦਾ ਕਾਫੀ ਇਕੱਠ ਦੇ ਵਿੱਚ ਤੁਸੀਂ ਪੁਤਲਾ ਫੂਕ ਰਹੇ ਹੋ ਸਾਰੇ ਇਕੱਠੇ ਹੋ ਕੇ ਕੇਂਦਰ ਔਰ ਟਰੰਪ ਦਾ, ਕੀ ਰੋਸ ਹੈ ਤੁਹਾਡੇ ਵਿੱਚ ਔਰ ਕਿਸ ਤਰ੍ਹਾਂ ਦਾ ਅੱਗੇ ਤੁਹਾਡਾ ਕਦਮ ਹੋਊ?
ਹਾਂਜੀ, ਮੈਂ ਚਰਨਜੀਤ ਕੌਰ ਧੂੜੀਆਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅਸੀਂ ਜਿਹੜੇ ਸਰਕਾਰ ਦੇ ਵਿਦੇਸ਼ੀ ਜਿਹੜੇ ਟਰੰਪ ਨਾਲ ਮਿਲ ਕੇ ਲੋਕ ਮਾਰੂ ਨੀਤੀਆਂ ਲੈ ਕੇ ਆ ਰਹੇ ਨੇ, ਜਿਹੜੇ ਟੈਕਸ ਖਤਮ ਕਰਨ ਲੱਗੇ ਹੋਈਆਂ ਨੇ ਸਾਡੀਆਂ ਫਸਲਾਂ, ਜਾਣੀ ਕਿ ਇਹਨਾਂ ਨੇ ਇੱਕ ਧਾਰ ਲਿਆ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਮਾਰੀਏ, ਇਹਨਾਂ ਨੇ ਇਰਾਦਾ ਬਣਾ ਲਿਆ, ਚਾਹੇ ਭਾਵੇਂ ਉਹ ਟੈਕਸ ਖਤਮ ਕਰਨ ਦਾ ਹੋਵੇ ਜਾਂ ਕੋਈ ਹੋਰ, ਕਿਸੇ ਨਾ ਕਿਸੇ ਸਿਸਟਮ ਨਾਲ ਇਹਨਾਂ ਨੇ ਇਹ ਧਾਰੀ ਹੋਈ ਹੈ। ਅਸੀਂ ਇਸ ਦੇ ਵਿਰੋਧ ਵਿੱਚ ਅੱਜ ਸੰਯੁਕਤ ਮੋਰਚੇ ਵੱਲੋਂ ਪੁਤਲਾ ਸਾੜ ਰਹੇ ਹਾਂ ਅਤੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਾਗ ਜੋ, ਇਹਨਾਂ ਦੀਆਂ ਨੀਤੀਆਂ ਨੂੰ ਸਮਝੋ। ਜੇ ਅਗਰ ਸੰਯੁਕਤ ਮੋਰਚੇ 'ਤੇ ਕਿਸੇ ਨਾ ਕਿਸੇ ਨਾਲ ਸਰਕਾਰ ਦਬਾਉਣਾ ਚਾਹੁੰਦੀ ਹੈ ਤਾਂ ਬੜੀ ਜਲਦੀ ਉਹ ਲੋਕ ਕਾਬਜ਼ ਹੋ ਜਾਣਗੇ, ਕਿਉਂਕਿ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਇਹਨਾਂ ਚੀਜ਼ਾਂ ਨੂੰ ਸਮਝੋ, ਸਮਝ ਕੇ ਬਾਹਰ ਨਿਕਲੋ ਘਰਾਂ 'ਚੋਂ, ਕਿਉਂਕਿ ਇਸ ਚੀਜ਼ ਦਾ ਵਿਰੋਧ ਕਰੋ, ਨਹੀਂ ਤਾਂ ਆਪਾਂ ਨੂੰ ਜ਼ਮੀਨ ਵੇਚਣ ਲਈ ਮਜਬੂਰ ਹੋਣਾ ਪਊਗਾ।
ਅੱਜ ਜਿਵੇਂ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਸੜਕਾਂ 'ਤੇ ਉਤਰੀਆਂ ਹੋਈਆਂ, ਪ੍ਰਧਾਨ ਜੀ, ਕਿੱਥੇ ਕਿੱਥੇ ਅੱਜ ਪੁਤਲਾ ਫੂਕਿਆ?
ਅਸੀਂ ਜੀ ਅੱਜ ਪੂਰੇ ਪੰਜਾਬ 'ਚ ਤਹਿਸੀਲ ਹੈੱਡਕੁਆਟਰਾਂ 'ਤੇ ਪੂਰੇ ਪੰਜਾਬ 'ਚ ਹੀ ਪੁਤਲੇ ਜਿਹੜੇ ਆ ਸੰਯੁਕਤ ਮੋਰਚੇ ਵੱਲੋਂ ਫੂਕੇ ਜਾਣੇ ਆ। ਅਤੇ ਪੁਤਲੇ ਫੂਕਣ ਦਾ ਇਹ ਆ ਵੀ ਟਰੰਪ ਦਾ ਪੁਤਲਾ ਤਾਂ ਇਸ ਕਰਕੇ ਫੂਕ ਰਹੇ ਆ ਵੀ ਜਿਸ ਤਰ੍ਹਾਂ ਦੀ ਉਹ ਬੁਰਸ਼ਾਗਰਦੀ ਪੂਰੀ ਸੰਸਾਰ 'ਚ ਅੱਖਾਂ ਦਿਖਾ ਰਿਹਾ ਸਾਰਿਆਂ ਨੂੰ, ਚਾਹੇ ਉਹ ਕੋਈ ਵੀ ਦੇਸ਼ ਆ, ਉਹਦੇ ਖਿਲਾਫ ਭਾਰਤ ਅੱਜ ਉਹਨੇ 26% ਜਿਹੜਾ ਵਾ ਟੈਰਿਫ ਲਾ ਦਿੱਤਾ। ਮੋਦੀ ਜਿਹੜਾ ਵਾ ਉਹਨਾਂ ਦੇ ਅੱਗੇ ਜਿਵੇਂ ਚੁੱਪ ਰਿਹਾ, ਇਹ ਬਹੁਤ ਚਿੰਤਾ ਦਾ ਵਿਸ਼ਾ, ਖਾਸ ਕਰਕੇ ਸਾਡੀ ਜਿਹੜੀ ਕਿਸਾਨ ਆ, ਅਸੀਂ ਖੇਤੀ ਨਾਲ ਚਿੰਤਤ ਵਾ ਬਹੁਤ ਜ਼ਿਆਦਾ ਵੀ ਜੇ ਉਹਦੇ ਅੱਗੇ ਝੁਕ ਜਾਂਦੇ ਆ, ਜਿਹੜੀਆਂ ਫਸਲਾਂ ਇਹਦੇ ਨੂੰ ਵੀ ਬੁਰੀ ਤਰ੍ਹਾਂ ਰੁਲਣਗੀਆਂ। ਅਤੇ ਇਹਦਾ ਜਿਹੜਾ ਵਾ ਜੇ ਬਾਹਰ ਅਮਰੀਕਾ ਦਾ ਜਿਹੜਾ ਵੱਡੇ ਪੱਧਰ 'ਤੇ ਉੱਥੇ ਦੀ ਮੱਕੀ, ਉੱਥੇ ਦਾ ਦੁੱਧ, ਪਨੀਰ ਜਿਹੜਾ ਸਾਰਾ ਕੁਛ ਜੇ ਲਿਖ ਜਾਂਦੇ ਆ ਤਾਂ ਸਾਡਾ ਇੱਥੇ ਦਾ ਸਾਰਾ ਜਿਹੜਾ ਧੰਦਾ ਉਹ ਚੌਪਟ ਹੋ ਜਾਊਗਾ। ਸੋ ਅਸੀਂ ਇਹਦੇ ਅੱਜ ਵਿਰੋਧ ਪ੍ਰਦਰਸ਼ਨ ਕਰਨ ਵਾਸਤੇ ਮੋਦੀ ਦਾ ਅਤੇ ਇਹਦਾ ਦੋਵੇਂ ਜਿਹੜੇ ਆ ਸੱਦੇ ਆ ਪੁਤਲੇ ਫੂਕਣ ਦੇ ਟਰੰਪ ਦੇ, ਉਹਦਾ ਅਸੀਂ ਇਸ ਕੜੀ ਤਹਿਤ ਅੱਜ ਪੁਤਲੇ ਫੂਕ ਰਹੇ ਹਾਂ।
ਕੀ ਲੱਗ ਰਿਹਾ ਤੁਹਾਨੂੰ? ਕਿਸਾਨ ਜਥੇਬੰਦੀਆਂ ਕਾਫੀ ਲੰਮੇ ਸਮੇਂ ਤੋਂ ਸੜਕਾਂ 'ਤੇ ਉਤਰੀਆਂ ਹੋਈਆਂ, ਕਿਉਂਕਿ ਪਹਿਲਾਂ ਤਾਂ ਹਿੰਦੁਸਤਾਨ ਦੇ ਵਿੱਚ ਹੀ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਕੋਈ ਕਾਲੇ ਕਾਨੂੰਨ ਬਣਾਏ ਗਏ ਸੀ, ਜਿਨ੍ਹਾਂ ਨੂੰ ਰੋਕਣ ਵਾਸਤੇ ਇਹਨਾਂ ਨੇ ਕਾਫੀ ਜ਼ਿਆਦਾ ਸੜਕਾਂ 'ਤੇ ਉਤਰੇ ਹੋਏ ਸੀ ਔਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਸੀਗੇ। ਕੀ ਲੱਗਦਾ ਹੁਣ ਵਿਦੇਸ਼ਾਂ ਦੀਆਂ ਧਰਤੀਆਂ ਤੋਂ ਵੀ ਜਿਹੜਾ ਕਿ ਕਿਸਾਨੀ ਨੂੰ ਖਤਮ ਕਰਨ ਵਾਸਤੇ ਇਸ ਤਰ੍ਹਾਂ ਦੇ ਕੋਈ?
ਦੇਖੋ ਜੀ, ਕਿਸਾਨੀ ਜਿਹੜੀ ਆ ਚਾਹੇ ਸਾਰੀ ਦੁਨੀਆ 'ਤੇ ਜਿਹੜੀ ਘਾਟੇ ਮੰਦੇ ਸੌਦੇ 'ਚ, ਜੇ ਉਹਦੇ ਅੰਕੜੇ ਅਮਰੀਕਾ ਦੇ ਕਿਸਾਨਾਂ ਦਾ ਵੇਖੇ ਜਾਣ, ਦੂਸਰੇ ਸਾਰੇ ਬੜੀ ਵੱਡੀ ਪੱਧਰ 'ਤੇ ਜਿਹੜੀ ਇਹ ਛੋਟੀ ਉੱਥੇ ਦਰਮਿਆਨੀ ਕਿਸਾਨੀ ਵੀ ਉੱਥੇ 150-150 200-200 ਕਿੱਲਾ ਉੱਧਰ ਆਮ ਨੇ ਜਿਹੜੇ ਆ, ਵੈਸੇ ਤਾਂ ਉੱਥੇ ਜਿਹੜੀ ਖੇਤੀ ਆ ਹਜ਼ਾਰਾਂ ਏਕੜ 'ਚ ਵਾ। ਉਹ ਕਿਸਾਨਾਂ ਦਾ ਵੀ ਧੰਦਾ ਜਿਹੜਾ ਪਿਛਲੇ ਸਮੇਂ ਜਿਹੜੀਆਂ ਵੱਡੀਆਂ ਕੰਪਨੀਆਂ ਨੇ ਆਣ ਕੇ ਜਿਹੜਾ ਖੇਤੀ 'ਚ ਚੌਪਟ ਕੀਤਾ ਉਹਨਾਂ ਦਾ, ਇੱਥੇ ਸਾਡਾ ਜਿਹੜਾ ਵਾ, ਸਾਡਾ ਲਗਾਤਾਰ ਜਿਹੜਾ ਵਾ ਘਾਟੇ ਬੰਦਾ ਜਿਹੜਾ ਖੇਤੀ ਦਾ ਧੰਦਾ ਬਣਿਆ ਹੋਇਆ ਵਾ, ਇਹਨੂੰ ਜਿਹੜਾ ਵਾ ਬੇਮੌਸਮੀ ਜਿਹੜੀਆਂ ਨੇ ਮਾਰਾਂ ਮੌਸਮ ਦੀਆਂ ਪੈਂਦੀਆਂ ਨੇ ਕਿਸਾਨੀ ਨੂੰ, ਜਿਹੜੇ ਰੇਟ ਨੇ ਉਹ ਜਿਹੜੇ ਆ ਉਹਦਾ ਕੋਈ ਮੁੱਲ ਨਹੀਂ। ਹੁਣ ਆਲੂ ਜਿਹੜਾ ਵਾ 100 ਰੁਪਈਏ ਗੱਟੇ ਨੂੰ ਰੁਲ ਰਿਹਾ, ਉਹਦਾ ਖਰਚਾ ਵੀ ਪੂਰਾ ਨਹੀਂ ਹੋਣਾ, ਇਹ ਪ੍ਰਤੱਖ 100 ਰੁਪਈਏ ਨੂੰ ਜੇ ਗੱਟਾ ਜਾ ਰਿਹਾ ਵਾ। ਸੋ ਇਹ ਆ ਵੀ ਇਸ ਕਰਕੇ ਜਿਹੜਾ ਵਾ ਕਿਸਾਨੀ ਜਿਹੜੀ ਆ ਉਹਦੇ ਲਈ ਲੜਨਾ ਮਜਬੂਰੀ ਆ। ਕਿਸਾਨੀ ਪ੍ਰਤੀ ਜਿਹੜਾ ਵਾ ਕੂੜ ਪ੍ਰਚਾਰ ਜਿਹੜਾ ਲਗਾਤਾਰ ਸਾਨੂੰ ਦੁੱਖ ਆ ਸਰਕਾਰਾਂ ਕਰਦੀਆਂ ਵੀ ਇਹ ਜਾਣਬੁੱਝ ਕੇ ਸੜਕਾਂ ਰੋਕਦੀਆਂ। ਇਹ ਕੂੜ ਪ੍ਰਚਾਰ 'ਚ ਅਸੀਂ ਲੋਕਾਂ ਨੂੰ ਸੱਦਾ ਦਿੰਦੇ ਹਾਂ ਵੀ ਇਹਨਾਂ ਦੀ ਜਿਹੜੀ ਚਾਲ ਨੂੰ ਸਮਝਿਆ ਜਾਵੇ।
ਜਿਵੇਂ ਕਿ ਅੱਜ ਕਿਸਾਨ ਜਥੇਬੰਦੀ ਵੱਲੋਂ ਧਰਨਾ ਰੋਸ ਮੁਜ਼ਾਹਰਾ ਕੀਤਾ ਗਿਆ ਹੈ ਔਰ ਪੁਤਲੇ ਫੂਕੇ ਗਏ ਆ। ਇਹ ਇੱਕ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਸੜਕਾਂ 'ਤੇ ਉਤਰੀਆਂ ਹੋਈਆਂ, ਲੰਮੇ ਸਮੇਂ ਦਾ ਸੰਘਰਸ਼ ਹੈ ਔਰ ਆਉਣ ਵਾਲੇ ਸਮੇਂ ਦੇਖਣਾ ਹੋਊਗਾ ਇਹ ਸੰਘਰਸ਼ ਕਿੰਨਾ ਕੁ ਅੱਗੇ ਵਧੇਗਾ ਔਰ ਸੜਕਾਂ 'ਤੇ ਜਿਹੜੇ ਕਿਸਾਨ ਉਤਰੇ ਹੋਏ ਆ ਉਹਨਾਂ ਨੂੰ ਕੀ ਇਸ ਦਾ ਕੋਈ ਹੱਲ ਨਿਕਲੇਗਾ ਜਾਂ ਇਹ ਇਸੇ ਤਰ੍ਹਾਂ ਹੀ ਲਗਾਤਾਰ ਚੱਲਦਾ ਰਹੇਗਾ। ਵਕਤ ਪਾਤੜਾਂ ਐਸਡੀਐਮ ਦਫ਼ਤਰ ਪਹੁੰਚੇ, ਜਿੱਥੇ ਕਿ ਇਸ ਸੰਯੁਕਤ ਕਿਸਾਨ ਮੋਰਚੇ ਦਾ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਹੜਾ ਕਿ ਮੋਦੀ ਸਰਕਾਰ ਅਤੇ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਦਾ ਜਿਹੜਾ ਇੱਥੇ ਅੱਜ ਪੁਤਲਾ ਸਾੜ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਅਸੀਂ ਕਿਸਾਨ ਜਥੇਬੰਦੀਆਂ ਦੇ ਕੁਝ ਆਗੂ ਸਾਡੇ ਨਾਲ ਪਹੁੰਚੇ ਨੇ। ਕਿਹੜੀ ਜਥੇਬੰਦੀ ਵੱਲੋਂ ਆ, ਕੀ ਨਾਂ ਜੀ ਆਪਣਾ?
ਗੁਰਵਿੰਦਰ ਸਿੰਘ ਦਿਦਨਾ, ਜ਼ਿਲ੍ਹਾ ਪ੍ਰੈਸ ਸਕੱਤਰ, ਕਿਰਤੀ ਕਿਸਾਨ ਯੂਨੀਅਨ ਤੋਂ ਜੀ। ਅੱਜ ਸਾਡਾ ਐਸਕੇਐਮ ਵੱਲੋਂ ਸੱਦਾ ਦਿੱਤਾ ਗਿਆ, ਉਸ ਸੱਦੇ ਤਹਿਤ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਜਿਹੜਾ ਹੈਗਾ ਇਹ ਅਰਥੀ ਫੂਕ ਜਿਹੜਾ ਮੁਜ਼ਾਹਰਾ ਕੀਤਾ ਜਾ ਰਿਹਾ। ਇਹਦੇ ਵਿੱਚ ਮਾਮਲਾ ਇਹ ਹੈ ਕਿ ਜੋ ਇਹ ਫਰੀ ਟਰੇਡ ਵਾਲਾ ਮਾਮਲਾ ਅੱਜ ਦੇ ਸਮੇਂ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਭਾਰਤ ਜਿਹੜਾ ਹੈਗਾ ਅਮਰੀਕਾ ਨਾਲ ਜਿਹੜਾ ਹੈਗਾ ਇਹ ਸਮਝੌਤਾ ਕਰਨ ਜਾ ਰਿਹਾ ਕਿ ਉਹਨਾਂ ਦੀ ਜਿਣਸਾਂ ਉੱਪਰ, ਉਹਨਾਂ ਦੀ ਵਸਤਾਂ ਉੱਪਰ ਭਾਰਤ ਦੀ ਮੰਡੀ ਦੇ ਵਿੱਚ ਜਿਹੜਾ ਹੈਗਾ ਉਹ ਕੋਈ ਵੀ ਟੈਕਸ ਨਹੀਂ ਹੋਊਗਾ, ਟੈਕਸ ਫਰੀ ਜਿਹੜਾ ਵਪਾਰ ਹੈ ਉਹ ਖੋਲ੍ਹਿਆ ਜਾ ਰਿਹਾ ਹੈਗਾ। ਇਹ ਨੀਤੀਆਂ ਜਿਹੜੀਆਂ ਹੈਗੀਆਂ ਨੇ ਇਹ ਅਸਲ ਦੇ ਵਿੱਚ ਮੰਡੀਆਂ ਦੇ ਉੱਪਰ ਕਬਜ਼ਾ ਕਰਨ ਦੀਆਂ ਨੇ। ਕਦੇ ਉਹ ਨੀਤੀਆਂ ਆਉਂਦੀਆਂ ਨੇ, ਕਦੇ ਜ਼ਮੀਨਾਂ ਉੱਪਰ ਕਬਜ਼ੇ ਕਰਨ ਦੀਆਂ, ਕਦੇ ਮੰਡੀਆਂ ਉੱਪਰ। ਇਹ ਸਾਰਾ ਜਿਹੜਾ ਖੇਡ ਹੈਗਾ ਇਹ ਵੱਡੀਆਂ ਕੰਪਨੀਆਂ ਨੂੰ ਲਾਹਾ ਪਹੁੰਚਾਉਣ ਵਾਸਤੇ ਆ। ਅਤੇ ਇਹਦੇ 'ਚੋਂ ਜਿਹੜਾ ਇਹ ਰਾਸ਼ਟਰਪਤੀ ਅਮਰੀਕਾ ਦੇ ਡੋਨਲਡ ਟਰੰਪ ਅਤੇ ਭਾਰਤ ਦੇ ਪ੍ਰਧਾਨ ਮੰਤਰੀ, ਇਹਨਾਂ ਵੱਲੋਂ ਸਮਝੌਤਾ ਕੀਤਾ ਜਾ ਰਿਹਾ। ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦਾ ਇੱਕ ਵਫਦ ਭਾਰਤ ਦੇ ਵਿੱਚ ਆ ਕੇ ਇਸ ਮਾਮਲੇ ਨੂੰ, ਮਤੇ ਨੂੰ ਜਿਹੜਾ ਹੈਗਾ ਸਮਝੌਤੇ ਨੂੰ ਪਾਸ ਕਰਾਉਣ ਲਈ ਆਏ ਹੋਏ ਆ ਅਤੇ ਆਪਣਾ ਜਿਹੜਾ ਮੰਤਰੀ ਹੈਗਾ ਉਹ ਪਿਊਸ਼ ਗੋਇਲ ਉੱਥੇ ਪਿਛਲੇ ਟਾਈਮ ਜਾ ਕੇ ਆਏ ਹੈਗੇ ਨੇ। ਅਤੇ ਸਮਝੌਤਾ ਜਿਹੜਾ ਹੈਗਾ ਅਸੀਂ ਸੰਯੁਕਤ ਮੋਰਚੇ ਵੱਲੋਂ ਮੰਗ ਕਰਦੇ ਹਾਂ ਬਿਲਕੁਲ ਨਹੀਂ ਹੋਣਾ ਚਾਹੀਦਾ, ਰੱਦ ਹੋਣੇ ਚਾਹੀਦੇ ਆ, ਕਿਉਂਕਿ ਦਿੱਲੀ ਇਤਿਹਾਸਕ ਦਿੱਲੀ ਘੋਲ ਮੋਰਚੇ ਵੇਲੇ ਵੀ ਇਹ ਜਿਹੜੇ ਇਹ ਕਾਨੂੰਨ ਆਏ ਆ ਉਹ ਸਾਰੇ ਇਸੇ ਦਿਸ਼ਾ ਦੇ ਵਿੱਚ ਹੈਗੇ ਕਿ ਕਿਸਾਨੀ ਉੱਪਰ ਹਮਲੇ ਆ, ਜ਼ਮੀਨਾਂ ਉੱਪਰ ਹਮਲੇ ਆ ਅਤੇ ਸਾਡੀ ਮੰਡੀਆਂ ਉੱਪਰ ਹਮਲੇ ਆ। ਜਿਹੜੇ ਕਾਨੂੰਨ ਆ ਰਹੇ ਮੰਡੀਆਂ ਨੂੰ ਤੋੜਨ ਦੇ ਆ ਰਹੇ ਆ ਅਤੇ ਜ਼ਮੀਨਾਂ ਨੂੰ ਹੜੱਪਣ ਦੇ ਆ ਰਹੇ ਆ। ਇਸ ਕਰਕੇ ਇਹ ਜਿਹੜਾ WTO ਦੇ ਵਿੱਚੋਂ ਅਸੀਂ ਤਾਂ ਮੰਗ ਇਹ ਉਠਾਉਂਦੇ ਹਾਂ, ਇਕੱਲਾ ਅਮਰੀਕਾ ਨਾਲ ਨਹੀਂ, WTO ਦੇ ਵਿੱਚੋਂ ਭਾਰਤ ਨੂੰ ਬਾਹਰ ਆਉਣਾ ਚਾਹੀਦਾ। ਜੇ ਭਾਰਤ WTO ਦੇ ਵਿੱਚੋਂ ਬਾਹਰ ਆਊਗਾ ਤਾਂ ਜਿਹੜੀ ਕਿਸਾਨੀ ਦੀ ਦੇਸ਼ ਦੀ ਖੁਸ਼ਹਾਲੀ ਲਈ ਕੋਈ ਰਾਹ ਪੱਧਰਾ ਹੋ ਸਕਦਾ ਹੈਗਾ। ਨਹੀਂ ਇਹ ਜਿਹੜਾ ਹੈਗਾ ਇਹੋ ਜਿਹੇ ਹਮਲੇ ਹੋਰ ਵੀ ਆਉਣਗੇ। ਕਿਸਾਨੀ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਰੁਲ ਜਾਣੀ ਹੈਗੀ ਆ, ਜਿਣਸਾਂ ਸਾਡੀਆਂ ਰੁਲ ਜਾਣਗੀਆਂ, ਕਿਉਂਕਿ ਜੇ ਉਹਨਾਂ ਦਾ ਫਰੀ ਟਰੇਡ ਇੱਥੇ ਹੁੰਦਾ, ਉਹਨਾਂ ਜਿਣਸਾਂ ਇੱਥੇ ਆਉਣਗੀਆਂ। ਜਿਹੜੀ ਸਾਡੀਆਂ ਵਸਤਾਂ ਨੇ, ਸਾਡੀ ਫਸਲ ਹੈ, ਸਾਡੀਆਂ ਕੋਈ ਹੋਰ ਚੀਜ਼ਾਂ ਹੈਗੀਆਂ, ਤਾਂ ਉਹ ਬਾਹਰ ਕਿਵੇਂ ਜਾਣਗੀਆਂ ਜੀ? ਮਤਲਬ ਕਿ ਇੱਥੇ ਹੀ ਸਾਡੇ ਰੁਲ ਜਾਣਗੀਆਂ ਹੈਗੀਆਂ। ਇਸ ਕਰਕੇ ਇਹ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸੰਯੁਕਤ ਮੋਰਚੇ ਵੱਲੋਂ ਅੱਜ ਦਾ ਪ੍ਰੋਗਰਾਮ ਦਿੱਤਾ ਗਿਆ ਜੀ।
ਜਿਵੇਂ ਕਿ ਇਹ ਕਿਸਾਨ ਜਥੇਬੰਦੀ ਵੱਲੋਂ ਅਸੀਂ ਹੋਰ ਵੀ ਕਿਸਾਨ ਇੱਥੇ ਪਹੁੰਚੇ ਹੋਏ ਨੇ। ਇਹ ਸਨ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਸੀਗੇ, ਜਿਹੜੇ ਕਿ ਦੱਸ ਰਹੇ ਸਨ ਕਿ ਕਿਸ ਤਰ੍ਹਾਂ ਜਿਹੜੀਆਂ ਸਰਕਾਰਾਂ ਵੱਲੋਂ ਇੱਕ ਕਿਸਾਨਾਂ ਨੂੰ।